ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਤਾਂ ਦੇਖ ਲਓ ਇਹ ਹੁਸ਼ਿਆਰਪੁਰ ਦੇ ਹਾਲਾਤ ਆ, ਪੂਰਾ ਹੁਸ਼ਿਆਰਪੁਰ ਆ ਜਿਹੜਾ ਉਹ ਜਾਮ ਹੋ ਗਿਆ। ਸਾਂਢਾਂ ਦੀ ਲੜਾਈ ਆ ਜਿਹੜੀ ਉਹ ਆਪਸ ਦੇ ਵਿੱਚ ਸਾਨ੍ਹ ਮੇਨ ਸੜਕ ਤੇ ਭਿੜ ਰਹੇ ਨੇ, ਤਾਂ ਦੋਹਾਂ ਪਾਸਿਆਂ ਤੇ ਜਿਹੜਾ ਉਹ ਲੰਮਾ ਜਾਮ ਹੈ ਜਿਹੜਾ ਉਹ ਲੱਗਿਆ ਹੋਇਆ। ਅੱਜ ਹੁਸ਼ਿਆਰਪੁਰ ਦੇ ਜਿਹੜੇ ਤਰਸਯੋਗ ਹਾਲਾਤ ਆ ਜਿਹੜੇ ਜਿਹੜੇ ਅੱਜ ਹੁਸ਼ਿਆਰਪੁਰ ਦੇ ਬੇਸ਼ੱਕ ਭਾਵੇਂ ਲੋਕ ਹੱਸ ਰਹੇ ਨੇ, ਪਰ ਇਹ ਹੁਸ਼ਿਆਰਪੁਰ ਦੇ ਜਿਹੜੇ ਉਹ ਗੰਦੇ ਹਾਲਾਤ ਆ ਜਿਹੜੇ ਇਸ ਵਕਤ ਅੱਜ ਅੱਜ ਦੇ ਸਮੇਂ ਦੇ ਵਿੱਚ ਹੁਸ਼ਿਆਰਪੁਰ ਦੇ ਨੇ ਜੀ। ਤੇ ਦੇਖ ਲਓ ਇਹ ਸਾਨ੍ਹਾਂ ਦੀ ਆਪਸੀ ਲੜਾਈ ਆ ਤੇ ਸੜਕ ਦੇ ਦੋਹਾਂ ਪਾਸਿਆਂ ਤੇ ਲੰਮੀ ਜਿਹੜਾ ਲੰਬਾ ਜਾਮ ਹੈ ਜਿਹੜਾ ਇਧਰੋਂ ਸੈਸ਼ਨ ਚੌਕ ਤੱਕ ਪਹੁੰਚ ਚੁੱਕਿਆ ਤੇ ਉਧਰੋਂ ਗੌਰਮੈਂਟ ਕਾਲਜ ਚੌਂਕ ਦੇ ਲਾਗੇ ਛਾਗੇ ਪਹੁੰਚ ਚੁੱਕਿਆ ਤੇ ਲੋਕ ਆਪਣਾ ਬਚਾਅ ਕਰਦੇ ਹੋਏ ਜਿਹੜੇ ਨਿਕਲ ਰਹੇ ਨੇ। ਤਾਂ ਬੇਸ਼ੱਕ ਲੋਕ ਇੱਥੇ ਖੜੇ ਹੋ ਕੇ ਉਹ ਦੇਖ ਲਓ ਹਾਲਾਤ ਦੇਖ ਲਓ ਕਿਆ ਨੇ ਜੀ, ਇਹ ਬਹੁਤ ਮਾੜੇ ਹਾਲਾਤ, ਬੇਹੱਦ ਮਾੜੇ ਹਾਲਾਤ ਨੇ ਜੀ ਅੱਜ ਦੇ ਸਮੇਂ ਦੇ ਵਿੱਚ ਹੁਸ਼ਿਆਰਪੁਰ ਦੇ। ਭਾਵੇਂ ਇੱਧਰ ਮੁੰਡੇ ਕੁਝ ਖੜੇ ਨੇ, ਇਹ ਜ਼ਰੂਰ ਹੂਕਾਂ ਕੂਕਾਂ ਕਰ ਰਹੇ ਨੇ, ਪਰ ਹੁਸ਼ਿਆਰਪੁਰ ਦੇ ਹਾਲਾਤ ਆ ਜਿਹੜੇ ਬੇਹੱਦ ਗੰਦੇ ਨੇ। ਭਾਵੇਂ ਲੋਕ ਆ ਜਿਹੜੇ ਇਹਨਾਂ ਨੂੰ ਇੱਕ ਹਾਸੋਹੀਣੀ ਤਰੀਕੇ ਦੇ ਨਾਲ ਰਹਿ ਰਹੇ ਨੇ, ਪਰ ਇਹ ਆਪਸੀ ਜਿਹੜੀ ਇਹਨਾਂ ਦੀ ਲੜਾਈ ਹੈ, ਮੈਂ ਤਾਂ ਇਹ ਕਹਾਂਗਾ ਕਿ ਇਹ ਸਿਆਸਤਦਾਨਾਂ ਦੇ ਮੂੰਹ ਤੇ ਚਪੇੜ ਆ ਕਿ ਦੋ ਸਾਨ੍ਹਾਂ ਨੇ ਜਿਹੜਾ ਹੁਸ਼ਿਆਰਪੁਰ ਸ਼ਹਿਰ ਆ ਜਿਹੜਾ ਉਹ ਪੂਰਾ ਹਾਈਜੈਕ ਕਰਕੇ ਰੱਖ ਦਿੱਤਾ ਹੈ। ਦੋਹਾਂ ਪਾਸਿਆਂ ਤੇ ਲੰਮਾ ਜਾਮ ਹੈ ਜਿਹੜਾ ਉਹ ਲੱਗਿਆ ਹੋਇਆ। ਤੇ ਇਧਰੋਂ ਇਧਰ ਪਾਸੇ ਤੁਸੀਂ ਦੇਖ ਲਓ ਇਹ ਤਸਵੀਰਾਂ ਜਿਹੜੀਆਂ ਇਹ ਸੈਸ਼ਨ ਚੌਂਕ ਤੱਕ ਜਾਮ ਪਹੁੰਚਿਆ ਹੋਇਆ ਤੇ ਦੂਜੇ ਪਾਸੇ ਇਧਰੋਂ ਜਿਹੜਾ ਜਾਮ ਹੈ ਉਹ ਗੌਰਮੈਂਟ ਕਾਲਜ ਦੇ ਲਾਗੇ ਤੱਕ ਪਹੁੰਚਿਆ ਹੈ। ਤਾਂ ਲੋਕ ਦੇਖ ਲਓ ਤੁਸੀਂ, ਭਾਵੇਂ ਹੁਣ ਉਹਨਾਂ ਨੂੰ ਲੋਕਾਂ ਵੱਲੋਂ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਇਹ ਹੁਸ਼ਿਆਰਪੁਰ ਦੇ ਜਿਹੜੇ ਬੇਹੱਦ ਮਾੜੇ ਹਾਲਾਤ ਨੇ, ਤੇ ਇੱਕ ਆਪਾਂ ਗੰਭੀਰਤਾ ਦੇ ਨਾਲ ਵੇਖੀਏ ਤਾਂ ਬੇਹੱਦ ਇਹ ਗੰਦੇ ਹਾਲਾਤ ਨੇ ਜੀ ਇਹ ਅਵਾਰਾ ਪਸ਼ੂਆਂ ਕਾਰਨ, ਕਿਉਂਕਿ ਇਸ ਵਕਤ ਜਿਹੜਾ ਜਾਮ ਹੈ ਉਹ ਮਾਫੀ ਚਾਹੁੰਦੇ, ਇਸ ਵਕਤ ਟ੍ਰੈਫਿਕ ਹੈ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਪਹਿਲਾਂ ਹੀ ਬਹੁਤ ਹੁੰਦਾ, ਕਿਉਂਕਿ ਲੋਕਾਂ ਲੋਕ ਹੈ ਜਿਹੜੇ ਉਹ ਕੰਮਾਂ ਕਾਰਾਂ ਤੋਂ ਆਪਣੇ ਵੇਲ ਵਿਹਲੇ ਹੋ ਕੇ ਆਪਣੇ ਘਰਾਂ ਨੂੰ ਪਰਤਦੇ ਨੇ। ਤਾਂ ਅਜਿਹੇ ਦੇ ਵਿੱਚ ਜੇਕਰ ਗੱਡੀਆਂ ਦਾ ਨੁਕਸਾਨ ਹੁੰਦਾ ਤਾਂ ਕੀ ਇਸ ਦੀ ਭਰਪਾਈ ਹੈ ਹੁਸ਼ਿਆਰਪੁਰ ਪ੍ਰਸ਼ਾਸਨ ਕਰੇਗਾ ਜਾਂ ਫਿਰ ਨਗਰ ਨਿਗਮ ਕਰੇਗਾ? ਤਾਂ ਇੱਕ ਸੱਚਮੁੱਚ ਗੰਦੇ ਹਾਲਾਤ ਹੈ ਜਿਹੜੇ ਬੇਹੱਦ ਅੱਜ ਦੇ ਸਮੇਂ ਦੇ ਵਿੱਚ ਹੁਸ਼ਿਆਰਪੁਰ ਦੇ ਨੇ ਕਿ ਜੇਕਰ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੁੰਦਾ ਤਾਂ ਕਿ ਫਿਰ ਇਸ ਦੇ ਲਈ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਜਿਹੜਾ ਉਹ ਜ਼ਿੰਮੇਵਾਰ ਮੰਨਿਆ ਜਾਵੇਗਾ, ਕਿਉਂਕਿ ਦੋ ਸਾਨ੍ਹਾਂ ਨੇ ਜਿਹੜਾ ਪੂਰਾ ਹੁਸ਼ਿਆਰਪੁਰ ਜਿਹੜਾ ਸ਼ਹਿਰ ਆ, ਮੇਨ ਸੜਕ ਹੈ ਉਹ ਪੂਰੀ ਹਾਈਜੈਕ ਕਰਕੇ ਰੱਖੀ ਹੋਈ ਹੈ। ਦੇਖ ਲਓ, ਇਹ ਹਾਲਾਤ ਨੇ ਜੀ ਹੁਸ਼ਿਆਰਪੁਰ ਦੇ। ਭਾਜੀ ਇੱਧਰ ਆ ਜਾਓ, ਕੁਛ ਨਹੀਂ ਪਤਾ ਹੁੰਦਾ ਹੈ ਨਾ। ਤੇ ਤੇ ਹਾਂਜੀ, ਥਾਰ ਭੰਨੀ, ਗੱਡੀ ਭੰਨੀ ਇੱਕ ਜੀ। ਤੇ ਦੇਖੋ ਜੀ, ਅਵਾਰਾ ਪਸ਼ੂਆਂ ਦੇ ਕਾਰਨ ਇਹ ਹਾਲਾਤ ਨੇ ਜੀ। ਤਾਂ ਦੱਸਿਆ ਜਾ ਰਿਹਾ ਕਿ ਇੱਕ ਗੱਡੀ ਵੀ ਹੈ ਜਿਹੜੀ ਇਹਨਾਂ ਵੱਲੋਂ ਭੰਨੀ ਗਈ ਹੈ। ਹਾਂਜੀ, ਦੋ ਥਾਰਾਂ ਤੇ ਦੋ ਐਕਟਿਵਾ ਭੰਨੀਆਂ ਜੀ। ਲੋ ਜੀ, ਦੇਖ ਲਓ, ਇਹ ਹਾਲਾਤ ਨੇ ਜੀ ਅੱਜ ਦੇ ਸਮੇਂ ਦੇ ਵਿੱਚ। ਲੋਕ ਦੱਸ ਰਹੇ ਨੇ ਕਿ ਦੋ ਥਾਰਾਂ ਤੇ ਇੱਕ ਐਕਟਿਵਾ ਜਿਹੜੀ ਉਹ ਭੰਨੀ ਆ। ਤਾਂ ਅਸੀਂ ਵੀ ਡਰਦੇ ਡਰਦੇ ਜਿਹੜਾ ਕੈਮਰਾ ਚਲਾ ਰਹੇ ਆ, ਤਾਂ ਅਜੇ ਵੀ ਜਿਹੜੇ ਕਹਿ ਲੋ ਜੀ, ਕੀ ਹਾਲ ਆ? ਹੋਰ ਠੀਕ ਹੋ ਭਾਜੀ? ਗੱਡੀਆਂ ਬਹੁਤ ਭੰਨੀਆਂ ਯਾਰ ਇਹਨਾਂ ਨੇ। ਹਾਂਜੀ, ਇਹ ਦੋ ਥਾਰਾਂ ਭੰਨੀਆਂ ਤੇ ਇੱਕ ਦੱਸ ਰਹੇ ਨੇ ਤਾਂ ਦੋ ਐਕਟਿਵਾ ਜਿਹੜੀ ਉਹ ਵੀ ਭੰਨੀਆਂ ਨੇ। ਤਾਂ ਸਵਾਲ ਇਹ ਆ ਕਿ ਜੋ ਲੋਕ ਦੱਸ ਰਹੇ ਉਹ ਦੇਖ ਲਓ ਇੱਕ ਵਾਰ ਫਿਰ ਤੋਂ, ਜਿਹੜੇ ਉਹ ਲੋਕਾਂ ਵੱਲੋਂ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਪਰ ਨਹੀਂ, ਹਾਲਾਤ ਆ ਜਿਹੜੇ ਉਹ ਚਿੰਤਾਜਨਕ ਹਾਲਾਤ ਨੇ। ਨਗਰ ਨਿਗਮ ਦੀ ਇਹ ਨਾਕਾਮੀ ਹੈ। ਸਿੱਧੇ ਤੌਰ ਤੇ ਕਹਾਂਗਾ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਜਾਂ ਇਹ ਨਗਰ ਨਿਗਮ ਦੀ ਜਿਹੜੀ ਇਹ ਨਾਕਾਮੀ ਹੈ। ਤੇ ਜੇਕਰ ਕਿਉਂਕਿ ਆਲੇ ਦੁਆਲੇ ਜਿਹੜੇ ਉਹ ਸ਼ੋਰੂਮ ਨੇ,
ਕੰਨਾਂ ਵਾਲਾ ਛੱਡ ਕੇ ਇੱਧਰ ਆ ਗਿਆ।
ਆਲੇ ਦੁਆਲੇ ਸ਼ੋਰੂਮ ਨੇ, ਤਾਂ ਦੇਖੋ ਪੂਰਾ ਸ਼ਹਿਰ ਹੈ। ਪਹਿਲਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਲਓ ਕਿ ਇਹ ਹਾਲਾਤ ਆ ਜੀ, ਬੇਹੱਦ ਗੰਦੇ ਹਾਲਾਤ ਹੁਸ਼ਿਆਰਪੁਰ ਦੇ। ਦੱਸਿਆ ਜਾ ਰਿਹਾ ਕਿ ਦੋ ਗੱਡੀਆਂ, ਜਿਸ ਵਿੱਚ ਇੱਕ ਥਾਰ ਤੇ ਦੋ ਐਕਟਿਵਾ ਜਿਹੜੀ ਉਹ ਭੰਨੀਆਂ ਨੇ, ਤਾਂ ਪੂਰਾ ਸ਼ਹਿਰ ਆ ਉਹ ਪੂਰਾ ਜਾਮ ਕਰਕੇ ਜਿਹੜਾ ਰੱਖਿਆ ਹੋਇਆ ਇਹਨਾਂ ਦੋ ਸਾਨ੍ਹਾਂ ਨੇ।
ਪਾਣੀ ਆ ਗਿਆ, ਪਾਣੀ ਪਾਣੀ ਪਾਣੀ। ਗੌਰਵ, ਗੌਰਵ ਨਾ ਮਾਰੇ, ਪਾਣੀ ਆ ਗਿਆ।
ਤੇ ਦੇਖੋ ਕਈਆਂ ਵੱਲੋਂ ਬਚਾਅ ਕਰਨ ਦੀ ਕੋਸ਼ਿਸ਼। ਮਾਤਾ ਜੀ ਅੱਗੇ ਹੋ ਜਾਓ ਤੁਸੀਂ, ਕੋਸ਼ਿਸ਼ ਨਹੀਂ ਕੁਛ ਹੁੰਦਾ ਇਹਨਾਂ ਦਾ ਹਨਾ। ਤੇ ਲੋਕਾਂ ਵੱਲੋਂ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਤੇ ਪਿਛਲੇ ਤਕਰੀਬਨ ਦੇਖੋ ਜਿਹੜੇ ਉਹ ਨੌਜਵਾਨ ਹੈ ਆਪਣੀ ਜਾਨ ਤੇ ਖੇਡ ਕੇ ਉਹਨਾਂ ਤੇ ਪਾਣੀ ਪਾ ਰਿਹਾ ਤੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਿਹਾ, ਪਰੰਤੂ ਇੱਕ ਬੇਹੱਦ ਚਿੰਤਾਜਨਕ ਹੈ ਜਿਹੜੇ ਹਾਲਾਤ ਨੇ। ਭਾਜੀ ਅਸੀਂ ਲਾਈਵ ਇੱਧਰ ਦੱਸ ਦਿੰਦੇ ਕਾਹਨੂੰ ਹੋਏ ਆ। ਇਹ ਨਾਕਾਮੀ ਆ ਹੁਸ਼ਿਆਰਪੁਰ ਪ੍ਰਸ਼ਾਸਨ ਦੀ, ਨਗਰ ਨਿਗਮ ਦੀ, ਜਿਹੜੇ ਲੋਕਾਂ ਤੋਂ ਟੈਕਸ ਤਾਂ ਵਸੂਲਦੇ ਨੇ ਅਵਾਰਾ ਪਸ਼ੂਆਂ ਦੇ ਨਾਂ ਤੇ, ਪਰ ਹੁੰਦਾ ਇਹਨਾਂ ਤੋਂ ਕੁਛ ਨਹੀਂ। ਦੇਖੋ ਪਿੱਛੇ ਵੀ ਮੈਨੂੰ ਲੱਗਦਾ ਚਾਰ ਪੰਜ ਮੋਟਰਸਾਈਕਲ ਖੜੇ ਨੇ। ਨੁਕਸਾਨ, ਸਵਾਲ ਇਹੀ ਹੈ ਕਿ ਜੇਕਰ ਨੁਕਸਾਨ ਹੁੰਦਾ ਹੈ ਲੋਕਾਂ ਦਾ ਤਾਂ ਕੀ ਫਿਰ ਪ੍ਰਸ਼ਾਸਨ ਹੈ ਜਿਹੜਾ ਉਹ ਭਰੇਗਾ? ਇਹ ਨਾਕਾਮੀ ਹੈ ਪ੍ਰਸ਼ਾਸਨ ਦੀ, ਇਹ ਨਾਕਾਮੀ ਹੈ ਸਰਕਾਰਾਂ ਦੀ ਜਿਹੜੀ ਸਿੱਧੇ ਤੌਰ ਤੇ ਨਾਕਾਮੀ ਹੈ ਜੀ। ਕਿਉਂਕਿ ਦਮਗੱਜੇ ਮਾਰਨੇ, ਵੱਡੇ ਵੱਡੇ ਦਾਅਵੇ ਕਰਨੇ ਤੇ ਉਹਨਾਂ ਦਾਅਵਿਆਂ ਨੂੰ ਪੂਰਾ ਕਰਨਾ, ਉਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਜਿਹੜਾ ਉਹ ਫਰਕ ਹੁੰਦਾ ਹੈ। ਤਾਂ ਪੂਰਾ ਸ਼ਹਿਰ ਇੱਧਰ ਦੇਖ ਲਓ, ਆਪਾਂ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਨੇ, ਪੂਰਾ ਸ਼ਹਿਰ ਆ ਜਿਹੜਾ ਉਹ ਇਹਨਾਂ ਨੇ ਇੱਕ ਤਰ੍ਹਾਂ ਨਾਲ ਹਾਈਜੈਕ ਕਰਕੇ ਰੱਖਿਆ ਹੋਇਆ ਪੂਰਾ ਸ਼ਹਿਰ ਇਸ ਵਕਤ। ਇੱਕ ਤਾਂ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਚੱਲ ਰਹੇ ਨੇ, ਸੰਗਤ ਕਾਫੀ ਵੈਸੇ ਹੀ ਹੈ, ਲੋਕਾਂ ਦਾ ਕਾਫੀ ਜਮਾਵੜਾ ਜਿਹੜਾ ਲੱਗਿਆ ਹੋਇਆ। ਤਾਂ ਦੂਜਾ ਜਿਹੜਾ ਇੱਕ ਆਪਸ ਦੇ ਵਿੱਚ ਇਹਨਾਂ ਦੀ ਲੜਾਈ ਨੇ ਉਹ ਅਲੱਗ ਤੋਂ ਇੱਕ ਦੇਖ ਲਓ, ਉਹ ਦੇਖ ਲਓ, ਉਹ ਉਹ ਦੇਖ ਲਓ। ਤੇ ਇਹ ਬਹੁਤ ਮਾੜੇ ਹਾਲਾਤ ਨੇ, ਭਾਵੇਂ ਮੁੰਡੇ ਕੁਝ ਮੌਕੇ ਤੇ ਜਿਹੜੇ ਨੌਜਵਾਨ ਆ ਛੁਡਵਾਉਣ ਦੀ ਉਹਨਾਂ ਵੱਲੋਂ ਕੋਸ਼ਿਸ਼ ਵੀ ਕੀਤੀ ਗਈ ਹੈ, ਪਰੰਤੂ ਦੋਹਾਂ ਪਾਸਿਆਂ ਤੇ ਲੰਮਾ ਜਾਮ ਆ। ਦੇਖ ਲਓ ਇੱਧਰ ਆਹ ਦੇਖ ਲਓ ਜਾਮ ਕਿੰਨਾ ਹੈ ਗੌਰਮੈਂਟ ਕਾਲਜ ਵੱਲ ਨੂੰ, ਤਾਂ ਦੂਜਾ ਤੁਸੀਂ ਇੱਧਰ ਨੂੰ ਇਹ ਸੈਸ਼ਨ ਚੌਂਕ ਵੱਲ ਨੂੰ ਵੇਖ ਲਓ, ਤਾਂ ਸਭ ਪਾਸੇ ਤੁਹਾਨੂੰ ਜਿਹੜਾ ਉਹ ਜਾਮ ਹੀ ਜਾਮ ਨਜ਼ਰ ਆਵੇਗਾ। ਤਾਂ ਮੈਨੂੰ ਲੱਗਦਾ ਕਿ ਹੁਣ ਵੀ ਲੀਡਰਾਂ ਨੂੰ ਇੱਥੇ ਜਿਹੜਾ ਨੂੰ ਲਾਈਵ ਹੋਣ ਦੇ ਸ਼ੌਂਕ ਹੈ, ਲੀਡਰ ਸਾਡੇ ਜਿਹੜੇ ਲਾਈਵ ਰਹਿੰਦੇ ਨੇ ਅਕਸਰ ਛੋਟੇ ਛੋਟੇ ਮੁੱਦਿਆਂ ਤੇ ਆ ਕੇ, ਇੱਥੇ ਆ ਕੇ ਉਹਨਾਂ ਨੂੰ ਲਾਈਵ ਹੋਣਾ ਚਾਹੀਦਾ ਤੇ ਦੱਸਣਾ ਚਾਹੀਦਾ ਕਿ ਇਹ ਭਾਈ ਇਹ ਸਾਡੀ ਕਾਰਗੁਜ਼ਾਰੀ ਹੈ, ਨਾਕਾਮੀ ਹੈ ਸਾਡੇ ਪ੍ਰਸ਼ਾਸਨ ਦੀ, ਸਾਡੀਆਂ ਸਰਕਾਰਾਂ ਦੀ, ਹੈ ਨਾ ਜੀ। ਕਿਉਂਕਿ ਵੱਡੇ ਅਤੇ ਮੋਟੇ ਟੈਕਸ ਜਿਹੜੇ ਲਏ ਜਾਂਦੇ ਨੇ ਲੋਕਾਂ ਤੋਂ, ਪਰੰਤੂ ਬਾਵਜੂਦ ਉਸਦੇ ਇਸ ਤਰ੍ਹਾਂ ਦੇ ਹਾਲਾਤ। ਰੱਬ ਰਾਖਾ ਜੀ ਹੁਸ਼ਿਆਰਪੁਰ ਦਾ, ਸੱਚੀਓ ਰੱਬ ਰਾਖਾ ਹੁਸ਼ਿਆਰਪੁਰ ਦਾ। ਅਵਾਰਾ ਪਸ਼ੂ, ਇਸ ਤੋਂ ਪਹਿਲਾਂ ਵੀ HoshiarpurNews ਬਹੁਤ ਵਾਰ ਮੁੱਦੇ ਚੱਕ ਚੁੱਕਿਆ ਹੈ ਕਿ ਹੁਸ਼ਿਆਰਪੁਰ ਸ਼ਹਿਰ ਨੂੰ ਜਿਹੜੇ ਉਹ ਰੋਗ ਚਿੰਬੜੇ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਇਹ ਵੀ ਰੋਗ ਸੀਗਾ ਅਵਾਰਾ ਪਸ਼ੂਆਂ ਦੇ, ਹੁਣ ਮਹਾਮਾਰੀ ਬਣ ਚੁੱਕੇ ਨੇ ਜੀ ਰੋਗ। ਹਾਂਜੀ ਵਿਜੇ ਜੀ, ਹੈਲੋ। ਹਾਂਜੀ ਹਾਂਜੀ ਸਰ। ਸਰ ਮੈਂ ਇੱਥੇ ਸਰਤਾਜ ਬੇਕਰੀ ਦੇ ਕੋਲ ਆ, ਦੋ ਸਾਹਨ ਆਪਸ ਚ ਲੜ ਪਏ ਤਾਂ ਪੂਰਾ ਸ਼ਹਿਰ ਉਹਨਾਂ ਨੇ ਹਾਈਜੈਕ ਕਰਕੇ ਰੱਖਿਆ ਹੋਇਆ। ਲਾਈਵ ਚੱਲ ਰਿਹਾ ਸੀ ਚੈਨਲ ਤੇ। ਹਾਂਜੀ ਹਾਂਜੀ, ਮੈਂ ਕਰਦਾ ਬੈਕ ਕਾਲ ਤੁਹਾਨੂੰ। ਹਾਂਜੀ, ਮੈਂ ਕਰਦਾ ਤੁਹਾਨੂੰ ਬੈਕ ਕਾਲ। ਤੇ ਜਿਹੜੇ ਮਾੜੇ ਹਾਲਾਤ ਆ ਜੀ, ਇਹ ਹੁਸ਼ਿਆਰਪੁਰ ਦੀ ਤਰਾਸਦੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਇਹ ਹੁਸ਼ਿਆਰਪੁਰ ਦੀ ਤਰਾਸਦੀ ਹੈ। ਗੱਡੀਆਂ ਦਾ ਨੁਕਸਾਨ ਪਹਿਲਾਂ ਵੀ ਹੋਇਆ, ਦੱਸਿਆ ਜਾ ਰਿਹਾ ਕਿ ਦੋ ਗੱਡੀਆਂ ਦਾ ਤੇ ਐਕਟਿਵਾ ਦਾ ਨੁਕਸਾਨ ਆ ਜਿਹੜਾ ਹੋਇਆ, ਕਿਉਂਕਿ ਪਾਣੀ ਵੀ ਪਾਣਾ ਚਾਹਿਆ ਪਰ ਉਹ ਨਹੀਂ ਹਟਿਆ। ਤਾਂ
ਇੱਧਰ ਆਇਆ ਨਾ ਮੈਂ ਜੋ ਫਲਾਪਾ ਟੱਪ ਗਈ ਉਹ।
ਯਾਰ ਮੁੰਡੇ ਕੋਲ ਕਾਹਨੂੰ ਜਾਂਦੇ ਆ, ਇਹ ਨੁਕਸਾਨ ਕਰਾਉਗੇ ਆਪ ਦਾ।
ਜਾ ਲੈਣ ਦਿਓ ਭਾਜੀ, ਕੋਈ ਨਹੀਂ, ਹੁਣ ਹਟਦੇ ਹੀ ਨਹੀਂ ਤੁਹਾਡੀ ਭਾਜੀ।
ਤੇ ਇਹ ਮਾੜੇ ਹਾਲਾਤ ਆ ਜੀ, ਇਹ ਹੁਸ਼ਿਆਰਪੁਰ ਦੇ ਜਿਹੜੇ ਗੰਦੇ ਹਾਲਾਤ ਆ, ਨਾਕਾਮੀਆਂ। ਦੇਖੋ ਦੋ ਸਾਨ੍ਹਾਂ ਨੇ। ਸਰ ਕੀ ਹਾਲ ਹੈ ਜੀ? ਤੇ ਆਪਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੇ ਘਟੀਆ ਹਾਲਾਤ ਦਿਖਾ ਰਹੇ ਹਾਂ। ਦੇਖੋ ਤੁਹਾਡਾ ਇੰਨਾ ਮਹਿੰਗਾ ਸ਼ੋਰੂਮ ਆ, ਕੋਈ ਇੱਧਰ ਨੂੰ ਆ ਜਾਵੇ ਤਾਂ ਨੁਕਸਾਨ ਹੋ ਜਾਵੇ ਜੀ ਫੇਰ, ਹਨਾ। ਤੇ ਇਹ ਇੱਕ ਤਰਾਸਦੀ ਆ ਜੀ ਹੁਸ਼ਿਆਰਪੁਰੀਆਂ ਦੇ ਹਿੱਸੇ ਆਈ। ਟੁੱਟੀਆਂ ਸੜਕਾਂ, ਅਵਾਰਾ ਪਸ਼ੂ, ਕੂੜੇ ਦੇ ਢੇਰ। ਦੇਖੋ ਹੁਣ ਵੀ ਗੱਡੀਆਂ ਜਿਹੜੀਆਂ ਮਹਿੰਗੀਆਂ ਗੱਡੀਆਂ ਖੜੀਆਂ ਨੇ, ਕੋਲ ਕੋਲੋਂ ਲੋਕ ਵੀ ਲੰਘ ਰਹੇ ਨੇ। ਹੂੰ ਪਰ ਬੇਹੱਦ ਸ਼ਰਮਨਾਕ ਤਸਵੀਰਾਂ ਨੇ ਜੀ ਇਹ।
ਭਾਜੀ ਪਾਣੀ ਨਾ ਅਗਲੇ ਰਾਉਂਡ ਲਈ ਤਿਆਰ ਹੋਈ ਜਾਂਦੇ ਹੋ।
ਹਾਂਜੀ ਭਾਜੀ, ਹੈਲੋ, ਹਾਂਜੀ,
ਭਾਜੀ ਪਾਣੀ ਨਾਲ ਨਹੀਂ ਗੱਲ ਬਣਦੀ ਵੀ ਅਗਲਾ ਰਾਉਂਡ ਲੜਨਾ ਉਹਨਾਂ ਨੇ, ਫਿਰ ਪਾਣੀ ਨਾਲ ਬੱਟੇ ਬੁੱਟੇ ਭਾਜੀ ਡੰਡੇ ਡੁੰਡੇ ਮਾੜਾ ਜਿਹਾ ਮੋਟੇ ਕਰਾਣੇ ਪੈਣੇ।
ਲਾਈਵ ਦੇਖੋ ਕਿਉਂਕਿ ਕਹਿੰਦੇ ਨੇ ਪਾਣੀ ਤੋਂ ਡਰਦੇ ਨੇ, ਪਾਣੀ ਵੀ ਪਾਣਾ ਚਾਹਿਆ ਇਹਨਾਂ ਵੱਲੋਂ। ਤੇ ਆਹ ਦੇਖੋ ਸਾਡੇ ਹੁਣ ਭਾਜੀ ਹੁਣੀ ਵੀ ਆਏ ਆ ਵਾਇਸ ਆਫ ਸੰਸਥਾ ਲੋ। ਨਵੀਨ ਜੀ, ਬਹੁਤ ਗੰਦੇ ਹਾਲਾਤ ਹੈ ਜੀ। ਹਾਂਜੀ, ਓਕੇ।
ਆਹ ਤੇ ਭਾਈ ਮੈਡੀਕਲ ਸਟੋਰ ਉਹਦੇ।
ਤੇ ਹੁਣ ਹੁਸ਼ਿਆਰਪੁਰ ਤੋਂ ਜਿਹੜੇ ਉਹ ਵਾਇਸਲੈਸ ਸੰਸਥਾ ਦੇ ਜਿਹੜੇ ਨਵੀਨ ਜੀ ਅਕਸਰ ਆਪਣੀਆਂ ਆਪਣੀ ਜਾਨ ਨੂੰ ਦਾਅ ਤੇ ਲਾ ਕੇ ਪਹੁੰਚਦੇ ਨੇ, ਤਾਂ ਉਹ ਵੀ ਹੁਣ ਪਹੁੰਚੇ ਨੇ, ਸ਼ਾਇਦ ਉਹਨਾਂ ਵੱਲੋਂ ਇਹ ਕੋਈ ਇੰਜੈਕਸ਼ਨ ਵਗੈਰਾ ਉਹ ਲੈ ਕੇ ਪਹੁੰਚੇ ਨੇ। ਨਹੀਂ, ਉਹ ਇੰਜੈਕਸ਼ਨ ਲੈ ਕੇ ਆਏ ਨਵੀਨ ਭਾਜੀ। ਭਾਜੀ ਹੋਊਗਾ ਕੁਛ ਨਾ ਕੁਛ ਲੈ ਕੇ ਆਏ ਨੇ ਉਹ, ਉਹਨਾਂ ਦਾ ਕੰਮ ਹੀ ਇਹ ਆ ਭਾਜੀ ਉਹਨਾਂ ਦਾ। ਸਾਡੇ ਹੁਸ਼ਿਆਰਪੁਰ ਦੀ ਜਿਹੜੀ ਕਾਫੀ ਨਾਮੀ ਸੰਸਥਾ ਹੈ ਵਾਇਸ ਲਵ ਸੰਸਥਾ, ਤੇ ਲਈ ਜਾਓ ਲਈ ਜਾਓ।
ਲੋਕੀ ਨਾਲ ਲੜ ਪੈਣ ਮੈਨੂੰ ਲੱਗਦਾ।
ਇਹ ਦੇਖ ਲਓ ਜੀ, ਇਹ ਹੁੰਦੀ ਆ ਗੱਲਬਾਤ। ਉਹ ਟੀਕਾ ਲਾਇਆ ਵੀ ਆ ਉਹਨਾਂ ਵੱਲੋਂ, ਦੇਖੋ ਆਪਣੀ ਜਾਨ ਤੇ ਖੇਡ ਕੇ ਦਾਅ ਤੇ ਲਾ ਕੇ ਆਪਣੀ ਜਾਨ ਨੂੰ। ਤਾਂ ਨਵੀਨ ਜੀ ਆ ਜਿਹੜੇ ਇੱਥੇ ਪਹੁੰਚੇ ਹੋਏ ਨੇ।
ਚੇਤਨ ਭਾਈ ਤੁਸੀਂ ਸਾਈਡ ਤੇ ਰਹੋ, ਫੋਨ ਨਾਲ ਨਾ ਦੌੜਿਆ ਨਹੀਂ ਜਾਣਾ ਇੱਕਦਮ।
ਹਾਂਜੀ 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 ਹਾਂਜੀ। ਆਹ ਦੇਖ ਲਓ ਹਾਲਾਤ ਹੁਸ਼ਿਆਰਪੁਰ ਦੇ ਜੀ, ਇਹ ਗੰਦੇ ਹਾਲਾਤ ਨੇ ਹੁਸ਼ਿਆਰਪੁਰ ਦੇ। ਤੇ ਇਹ ਨਵੀਨ ਜੀ ਨੂੰ ਵੀ ਸਲਾਮ ਹੈ ਜਿਹੜੇ ਆਪਣੀ ਜਾਨ ਨੂੰ ਦਾਅ ਤੇ ਲਾ ਕੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤੇ ਹੁਣ ਕਾਮਯਾਬ ਰਹੇ ਨੇ ਜਿਹੜੇ ਨਵੀਨ ਜੀ, ਮੈਨੂੰ ਲੱਗਦਾ ਕਿ ਹੁਣ ਉਹ ਤੇਰੀ ਉਹ ਬਚਾਅ ਹੋ ਗਿਆ, ਬੱਚੇ ਤਾਂ ਨਹੀਂ ਕਿਸੇ 'ਚ। ਉਹ ਵਾਹਿਗੁਰੂ ਵਾਹਿਗੁਰੂ ਮਿਹਰ ਕਰਿਓ।